ਵੀ ਜਿਹੜੇ ਬੰਦੇ ਨੂੰ ਤੜਕੇ ਉੱਠ ਕੇ ਲਗਾਤਾਰ ਪੰਜ ਸਾਲ ਤੋਂ ਧਮਕੀ ਆ ਰਹੀ ਹੈ ਵੀ ਪਤਾ ਯਾਰ ਮਾਰਿਆ ਹੀ ਮਾਰਿਆ ਜਾਊਗਾ। ਮੇਰੇ ਕੋਲੇ ਨਾ ਮੇਰੇ ਫੋਨ ਦੇ ਵਿੱਚ ਵੋਇਸ ਮੈਸੇਜ ਪਿਆ ਹੈਗਾ, ਉਹ ਮੈਨੂੰ ਕਹਿ ਰਿਹਾ ਹੈਗਾ ਮਤਲਬ ਕਿ ਜਾਨ ਜਾ ਕੇ ਨਾ, ਜਾਨ ਵਰਡ ਵਰਤਦਾ ਸੀਗਾ, ਜਾਂ ਜਾ ਕੇ ਨਾ ਮਤਲਬ ਕਿ ਵੀ ਕੱਪੜੇ ਤੂੰ ਆਪੇ ਫੜ ਲਈ, ਮੈਂ ਘਰੋਂ ਨਹੀਂ ਬਾਹਰ ਆ ਸਕਦਾ।
ਹੂੰ।
ਇਹ ਪਿਆ ਮੇਰੇ ਕੋਲੇ, ਹਨਾ। ਜਿਹੜੇ ਬੰਦੇ ਨੂੰ ਇਹ ਪਤਾ ਹੈ ਮੈਂ ਘਰੋਂ ਨਹੀਂ ਬਾਹਰ ਆ ਸਕਦਾ, ਹਨਾ, ਮੈਂ ਤਾਂ ਇਹ ਮੰਨਦਾ ਕਿ ਯਾਰ ਵੀ ਜਿੱਡਾ ਤਾਮਜਾਮ ਸੀਗਾ, ਇੱਕ ਪਾਇਲਟ ਮੂਹਰੇ ਇੱਕ ਪਿੱਛੇ, ਹਨਾ, ਬੰਦਾ ਬਾਹਰ ਨਿਕਲਿਆ ਹੋਣਾ ਚਾਹੀਦਾ ਗਾ, ਹੈਂ, ਵਿਚਾਲੇ ਗੱਡੀ ਹੋਵੇ, ਕਿਵੇਂ ਮਾਰ ਜੂ ਕੋਈ। ਆਈ ਸੀਗੇ ਮਾਰਨ ਸ਼ਾਹਰੁਖ ਨੇ, ਗੈਂਗਸਟਰ ਨੇ ਮੰਨਿਆ ਕਿ ਮੌੜ ਮੰਡੀ ਸੀਗੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਗਨਮੈਨ, ਅਸੀਂ ਨਹੀਂ ਮਾਰਿਆ।
ਵੋਟਾਂ 'ਚ।
ਹੂੰ ਯਾਰ ਵੀ ਠੀਕ ਹੈ, ਮੈਂ ਉੱਧਰ ਨਹੀਂ ਜਾਊਂਗਾ ਕਿ ਵੀ ਦੁੱਖ ਘੱਟ ਆ ਜਾਂ ਮਤਲਬ ਕਿ ਉਹਨਾਂ ਦੇ ਬਰਾਬਰ ਮੈਨੂੰ ਕਿਤੇ ਦੁੱਖ ਹੋਊਗਾ, ਨਹੀਂ ਹੋਊਗਾ। ਪਰ ਮੈਂ ਹੁਣ ਇਹ ਚਾਹੁੰਦਾ ਗਾ ਕਿ ਹੁਣ ਵੀ।